ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ। ਹੋ ਕੀ ਗੱਲ ਸ਼ਿੰਦਰ ਸਿਆਂ, ਬੜੀ ਖੰਘ ਲੱਗੀ ਹੈ?
ਸਰਪੰਚ ਸਾਹਿਬ, ਖੰਘ ਨੇ ਤਾਂ ਮੇਰੇ ਵੱਟ ਹੀ ਕੱਢੇ ਪਏ ਨੇ।
ਫੇਰ ਤੂੰ ਕਿਤੇ ਟੈਸਟ ਨਹੀਂ ਕਰਾਇਆ?
ਕਰਾਇਆ ਸੀ ਸਰਪੰਚ ਸਾਹਿਬ, ਆਹ ਪਿੰਡ ਵਾਲੇ ਡਾਕਟਰ ਤੋਂ ਦਵਾਈ ਲੈ ਕੇ ਆਇਆ ਸੀ।
ਦੇਖ ਭਾਈ, ਫੇਰ ਤਾਂ ਤੈਨੂੰ ਹਸਪਤਾਲ ਜਾ ਕੇ ਕਰੋਨਾ ਦਾ ਟੈਸਟ ਕਰਾਉਣਾ ਚਾਹੀਦਾ।
ਕਰੋਨਾ ਮੈਨੂੰ ਸਰਪੰਚ ਸਾਹਿਬ? ਨਾ ਤਾਂ ਮੇਰੇ ਕੋਲ ਕੋਈ ਆਇਆ ਤੇ ਨਾ ਮੈਂ ਕਿਸੇ ਕੋਲ ਗਿਆ।
ਓਏ ਅੱਜ ਕੱਲ੍ਹ ਕਰੋਨਾ ਕਿਸੇ ਨੂੰ ਵੀ ਹੋ ਸਕਦਾ ਆ। ਦੇਸ਼ ਵਿੱਚ ਆਲੇ ਦੁਆਲੇ ਨੇੜੇ ਤੇੜੇ ਕਰੋਨਾ ਦੇ ਕਿੰਨੇ ਮਾਮਲੇ ਆ ਰਹੇ ਨੇ। ਖੰਘ, ਜ਼ੁਕਾਮ ਤੇ ਆ ਗਲੇ ਦਾ ਦਰਦ, ਇਹ ਵੀ ਉਸੇ ਦੇ ਲੱਛਣ ਨੇ।
ਹੁਣ ਕੀ ਕੀਤਾ ਜਾ ਸਕਦਾ?
ਤੁਰੰਤ ਹਸਪਤਾਲ ਜਾਓ ਜਾਂ ਮੈਡੀਕਲ ਹੈਲਪਲਾਈਨ ਇੱਕ ਸੌ ਚਾਰ ਨੂੰ ਸੰਪਰਕ ਕਰੋ। ਕਰੋਨਾ ਦੇ ਲੱਛਣ ਨੂੰ ਲੁਕਾਉਣਾ ਜਾਂ ਲੱਛਣਾਂ ਦਾ ਪਤਾ ਹੁੰਦਿਆਂ ਸੁੰਦਿਆਂ ਵੀ ਡਾਕਟਰੀ ਸਹਾਇਤਾ ਵਿੱਚ ਦੇਰੀ, ਇਹ ਤੁਹਾਡੀ ਜਾਨ ਲਈ ਬਹੁਤ ਘਾਤਕ ਸਿੱਧ ਹੋ ਸਕਦੀ ਹੈ। ਜਦੋਂ ਇਹ ਲੱਛਣ ਦਿਸਣ, ਫੌਰਨ ਆਪਣਾ ਟੈਸਟ ਕਰਾਓ।
ਠੀਕ ਹੈ ਸਰਪੰਚ ਸਾਹਿਬ, ਮੈਂ ਹੁਣੇ ਜਾਣਾ ਤੇ ਟੈਸਟ ਕਰਵਾਉਣਾ। ਸੁਚੇਤ ਰਹੋ, ਕਰੋਨਾ ਤੋਂ ਬਚੋ।
ਸੁਚੇਤ ਰਹੋ, ਕਰੋਨਾ ਤੋਂ ਬਚੋ।